ਹੈ। ਮੈਂ ਉਹਨਾਂ ਕੋਲ ਰਿਹਾ, ਤਿੰਨ ਮਹੀਨੇ ਉੱਥੇ ਰਿਹਾ, ਉਹ ਮੇਰੇ ਕੋਲੋਂ ਥੋੜੀ ਬਾਣੀ ਦੀ ਸੰਥਿਆ ਪੜ੍ਹਦੇ ਰਹੇ। ਉਹਨੇ ਮੈਨੂੰ ਸੁਣਾਇਆ, ਉਹ ਕਹਿੰਦਾ ਭਾਈ ਸਾਹਿਬ ਜੀ, ਅਸੀਂ ਦੋਵੇਂ ਭਰਾ ਨਾ, ਜਦੋਂ ਬੱਚੇ ਸਾਡੇ ਵਿਆਹਣ ਜੋਗੇ ਹੋ ਗਏ, ਇਕੱਠਾ ਜੁਆਇੰਟ ਫੈਮਿਲੀ ਸੀ, ਅਸੀਂ ਸਲਾਹ ਕੀਤੀ ਤੇ ਮੈਂ ਆਪਣੇ ਭਰਾ ਸੋਹਣ ਸਿੰਘ ਨੂੰ ਕਿਹਾ, ਸੋਹਣ ਸਿੰਘ ਬੜਾ ਖਾ ਪੀ ਲਿਆ, ਸ਼ਰਾਬਾਂ ਸ਼ਰੂਬਾਂ ਬਹੁਤ ਪੀ ਲਈਆਂ, ਹੁਣ ਆਪਾਂ ਗੁਰੂ ਵਾਲੇ ਬਣ ਜਾਈਏ, ਅੰਮ੍ਰਿਤ ਛਕ ਲਈਏ, ਕੱਲ ਨੂੰ ਕੁੜਮਾਚਾਰੀ ਜੁੜਨੀ ਹੈ, ਲੋਕੀ ਫਿਰ ਕੀ ਕਹਿਣਗੇ, ਜੇ ਸਾਡਾ ਦਮਾਦ ਵੀ ਸ਼ਰਾਬ ਪੀਂਦਾ ਹੋਇਆ ਤਾਂ ਅਸੀਂ ਉਹਨੂੰ ਤਾਂ ਹੀ ਰੋਕ ਸਕਦੇ ਜੇ ਆਪ ਨਾ ਪੀਂਦੇ ਹੋਈਏ। ਜੇ ਆਪਣੇ ਦਮਾਦ ਨਾਲ ਜਵਾਈ ਨਾਲ ਤੁਸੀਂ ਪੀਣੀ ਹੈ, ਉਹ ਜ਼ਿਆਦਾ ਪੀ ਕੇ ਲੜਕੀ ਨਾਲ ਝਗੜਾ ਕਰੇ, ਤੁਸੀਂ ਰੋਕ ਲਓਗੇ? ਉਹ ਮੋਹਰਿਓਂ ਕਹੇਗਾ ਵੀ ਤੁਸੀਂ ਵੀ ਤਾਂ ਪੀਂਦੇ ਬਾਬਾ ਜੀ, ਮੈਨੂੰ ਕਿਉਂ ਰੋਕਦੇ? ਫਿਰ ਕੀ ਹੋਇਆ, ਮੈਂ ਥੋੜੀ ਜ਼ਿਆਦਾ ਪੀਂਦਾ। ਉਹ ਕਹਿੰਦਾ ਅਸੀਂ ਸਲਾਹ ਕੀਤੀ, ਚਲੋ ਗੁਰੂ ਵਾਲੇ ਮਹਾਂਪੁਰਸ਼ਾਂ ਦੇ ਸੰਗੀ ਸੀ। ਕਹਿੰਦਾ ਦੋਵੇਂ ਅੰਮ੍ਰਿਤ ਛਕਣ ਚਲੇ ਗਏ, ਜਿੰਨੀ ਸ਼ਰਾਬ ਸੀ ਘਰ ਵਿੱਚ ਉਹ ਖਤਮ ਕਰਕੇ ਸੁੱਟ ਕੇ ਇਸ਼ਨਾਨ ਕਰਕੇ ਅਗਲੇ ਦਿਨ ਕਕਾਰ ਲਿਆਂਦੇ। ਫਿਰ ਉਹ ਤੋਂ ਅਗਲੇ ਦਿਨ ਐਤਵਾਰ ਸੀ, ਅੰਮ੍ਰਿਤ ਛਕਣ ਵਾਸਤੇ ਤੁਰ ਪਏ। ਜੌਲਾਂ ਵਾਲੇ ਮਹਾਂਪੁਰਸ਼ ਬਾਬਾ ਪ੍ਰੀਤਮ ਸਿੰਘ ਜੀ ਉਦੋਂ ਉੱਥੇ ਰਹਿੰਦੇ ਸੀ, ਤਾਂ ਉਹਨਾਂ ਕੋਲ ਉੱਥੇ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਸੀ। ਕਹਿੰਦੇ ਅਸੀਂ ਉਹ ਅਸਥਾਨ ਵਾਸਤੇ ਤੁਰੇ, ਜਲੰਧਰੋਂ ਰਾਮਾ ਮੰਡੀ ਤੋਂ ਬੱਸ ਬਦਲਣੀ ਸੀ, ਉੱਥੋਂ ਤੱਕ ਦੋਏ ਭਰਾ ਝੋਲਿਆਂ 'ਚ ਕਕਾਰ ਪਾਏ ਹੋਏ ਪਹੁੰਚ ਗਏ। ਕਹਿੰਦਾ ਉੱਥੇ ਖੜਿਆਂ ਖੜਿਆਂ ਕਿਸਮਤ ਦੇਖੋ ਕਿਵੇਂ ਬਦਲਦੀ, ਖੜਿਆਂ ਖੜਿਆਂ ਕਈ ਵਾਰ ਮਨ ਧੋਖਾ ਕਿਵੇਂ ਦਿੰਦਾ। ਜੇ ਗੁਰੂ ਦੀ ਨਜ਼ਰ ਨਾ ਨਾ ਹੋਵੇ ਸੱਜਣੋਂ ਧੋਖਾ ਹੋ ਜਾਂਦਾ। ਹਰ ਵਿਸਰਤ ਸਦਾ ਖੁਆਰੀ, ਕਿਉਂ ਧੋਖਾ ਹੋਇਆ? ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਜੇ ਗੁਰੂ ਦੀ ਓਟ ਨਾ ਹੋਵੇ ਧੋਖਾ ਹੋ ਜਾਂਦਾ। ਕਹਿੰਦਾ ਚੌਂਕ 'ਚ ਖੜਿਆਂ ਖੜਿਆਂ ਮੇਰਾ ਭਰਾ ਮੋਹਨ ਸਿੰਘ ਸਾਹਮਣੇ ਵੇਖੇ ਤਾਂ ਚੌਂਕ ਵਿੱਚ ਸ਼ਰਾਬ ਦਾ ਠੇਕਾ, ਉੱਥੇ ਬੋਤਲਾਂ ਚਮਕਣ। ਕਹਿੰਦਾ ਉਹਦਾ ਮਨ ਨਹੀਂ ਟਿਕਿਆ। ਉਹ ਕਹਿੰਦਾ ਮੋਹਨ ਸਿਆਂ ਯਾਰ ਹੁਣੇ ਅੰਮ੍ਰਿਤ ਛਕ ਕੇ ਕੀ ਲੈਣਾ ਯਾਰ, ਫਿਰ ਛਕ ਲਾਂਗੇ ਮਹੀਨਾ ਦੋ ਮਹੀਨੇ ਸਾਲ ਰੁਕ ਕੇ। ਉਹ ਕਹਿੰਦਾ ਨਹੀਂ ਨਹੀਂ ਏਦਾਂ ਨਾ ਕਰ, ਮਨ ਨਹੀਂ ਭਟਕਾਈ ਦਾ। ਕਹਿੰਦਾ ਨਹੀਂ ਮੇਰਾ ਨਹੀਂ ਮਨ ਕਰਦਾ। ਕਹਿੰਦਾ ਇੰਨੀ ਮਾੜੀ ਕਿਸਮਤ, ਉੱਥੇ ਖੜਿਆਂ ਖੜਿਆਂ ਉਹਦਾ ਮਨ ਨਹੀਂ ਟਿਕਿਆ, ਪੰਦਰਾਂ ਵੀਹ ਮਿੰਟ ਬੱਸ ਨਾ ਆਈ, ਉਹਦਾ ਮਨ ਇੰਨਾ ਲਲਚ ਗਿਆ। ਕਹਿੰਦਾ ਉਹਨੇ ਮਨ ਬਦਲਿਆ, ਮੈਨੂੰ ਕਕਾਰਾਂ ਵਾਲਾ ਝੋਲਾ ਫੜਾ ਕੇ ਕਹਿੰਦਾ ਨਾ ਮੋਹਨ ਸਿਆਂ ਤੂੰ ਛਕ ਲਾ, ਮੈਂ ਨਹੀਂ ਅਜੇ ਛਕਣਾ, ਮੈਂ ਰੁੱਕ ਕੇ ਛਕੂੰਗਾ, ਮੈਂ ਵਿਸਾਖੀ ਤੇ ਛਕੂੰਗਾ, ਮੈਂ ਅਗਲੇ ਸਾਲ ਛਕ, ਏਦਾਂ ਕਹਿ ਕੂ ਕੇ ਕਹਿੰਦਾ ਚਲਾ ਗਿਆ। ਮੇਰੇ ਵਹਿੰਦਿਆਂ ਵਹਿੰਦਿਆਂ ਉਹਨੇ ਸ਼ਰਾਬ ਦੀ ਬੋਤਲ ਲਈ, ਅੱਧੀ ਪੀ ਕੇ ਅੱਧੀ ਪਿੰਡ ਨੂੰ ਘਰ ਨੂੰ ਲੈ ਗਿਆ। ਕਹਿੰਦਾ ਭਾਈ ਸਾਹਿਬ ਫਿਰ ਪਤਾ ਕੀ ਹੋਇਆ, ਮੇਰੇ ਭਾਗਾਂ ਵਿੱਚ ਸੀ, ਮੈਂ ਤਾਂ ਛਕ ਲਿਆ। ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਤੇ ਅੰਮ੍ਰਿਤ ਛਕਾਂ ਦਾ। ਅਸੀਂ ਦੋਵਾਂ ਜੀਆਂ ਨੇ ਬਾਅਦ ਵਿੱਚ ਛਕ ਕੇ ਅਸੀਂ ਕੈਨੇਡਾ ਆ ਗਏ। ਮੈਂ ਕਿਹਾ ਫਿਰ ਹੁਣ ਤੁਹਾਡਾ ਭਰਾ ਸੋਹਣ ਸਿੰਘ ਉਹਨੇ ਛਕ ਲਿਆ? ਕਹਿੰਦਾ ਉਹਦੇ ਭਾਗਾਂ 'ਚ ਨਹੀਂ ਹੋਇਆ ਅੰਮ੍ਰਿਤ।
ਅੰਮ੍ਰਿਤ ਦੀ ਦਾਤ ਉਹਦੇ ਭਾਗਾਂ 'ਚ ਨਹੀਂ ਹੋਈ। ਪਤਾ ਕੀ ਹੋਇਆ? ਦੋ ਸਾਲ ਲੰਘ ਗਏ, ਤਿੰਨ ਸਾਲ ਲੰਘ ਗਏ, ਪੰਜ ਸਾਲ ਲੰਘ ਗਏ, ਛੇ ਸਾਲ, ਉਹਨੇ ਨਹੀਂ ਅੰਮ੍ਰਿਤ ਛਕਿਆ, ਸ਼ਰਾਬਾਂ ਪੀਂਦਾ ਰਿਹਾ। ਉਹਨੂੰ ਸ਼ੂਗਰ ਹੋ ਗਈ, ਪੈਰ ਗਲ ਗਿਆ, ਡਾਕਟਰਾਂ ਉਹਦੀ ਲੱਤ ਕੱਟ ਦਿੱਤੀ। ਕਹਿੰਦਾ ਮਸਾਂ ਉਹ ਜ਼ਖਮ ਸੁੱਕਿਆ, ਫਿਰ ਦੂਜਾ ਪੈਰ ਗੁੱਠਾ ਗਲ ਗਿਆ, ਉਧਰ ਹੱਡੀ ਨੂੰ ਗਾਲਾ ਪੈ ਗਿਆ, ਦੋਵੇਂ ਲੱਤਾਂ ਵੱਢ ਦਿੱਤੀਆਂ। ਹੁਣ ਦੋਏ ਲੱਤਾਂ ਵੱਢੀਆਂ ਹੋਈਆਂ ਨੇ, ਵੀਲ ਚੇਅਰ ਉੱਤੇ ਆ। ਕਹਿੰਦਾ ਅੰਮ੍ਰਿਤ ਦੀ ਦਾਤ ਨਹੀਂ ਭਾਗਾਂ 'ਚ ਹੋਈ, ਹੁਣ ਕਹਿੰਦਾ ਮੌਤ ਉਡੀਕ ਰਿਹਾ। ਭਾਈ ਇਹ ਵਕਤ ਲੰਘ ਜਾਂਦਾ, ਮੁੜ ਕੇ ਹੱਥ ਨਹੀਂ ਆਉਂਦਾ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਪ੍ਰਥਮ ਰਹਿਤੇ ਜਾਨ ਖੰਡੇ ਕੀ ਪਹੁਲ ਛਕੈ। ਗੁਰੂ ਦਾ ਅੰਮ੍ਰਿਤ ਜ਼ਰੂਰ ਛਕੋ। ਅੱਜ ਇਸ ਸਥਾਨ ਤੇ ਅੰਮ੍ਰਿਤ ਸੰਚਾਰ ਹੋਣਾ, ਆਪਣਾ ਮਨ ਬਣਾ ਕੇ ਕੇਸੀ ਇਸ਼ਨਾਨ ਕਰਕੇ ਕਕਾਰ ਧਾਰਨ ਕਰਕੇ ਅੱਜ ਖੰਡੇ ਬਾਟੇ ਦੀ ਪੌਲ ਜ਼ਰੂਰ ਛਕੋ। ਫਿਰ ਜਦੋਂ ਗੁਰੂ ਵਾਲੇ ਹੋ ਗਏ, ਆਹ ਚੀਜ਼ ਫਿਰ ਗੁਰੂ ਨੇ ਸਮਝਾ ਦੇਣੀ ਜੋ ਪਾਤਸ਼ਾਹ ਹੁਣ ਬਖਸ਼ਿਸ਼ ਕਰਦੇ। ਹਉਮੈ ਮੇਰਾ ਪਸਰਿਆ ਪਸਾਰਾ, ਸਾਰਾ ਕੁਝ ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ, ਇਹ ਫਿਰ ਹਉਮੈ ਗੁਰੂ ਖਤਮ ਕਰ ਦਿੰਦਾ ਹੈ।
ਅਨ ਦਿਨ ਜਲਤ ਰਹੈ ਦਿਨ ਰਾਤੀ, ਗੁਰ ਬਿਨ ਸ਼ਾਂਤ ਨਾ ਹੋਈ ਹੈ।
ਕਹਿੰਦੇ ਹਉਮੈ ਵਿੱਚ ਮੇਰੀ ਮੋਹ ਮਾਇਆ ਵਿੱਚ ਸਾਰਾ ਸੰਸਾਰ ਦਿਨ ਰਾਤ ਜਲ ਰਿਹਾ ਹੈ, ਪਰ ਸ਼ਾਂਤੀ ਕਦੋਂ ਦੀ? ਗੁਰ ਬਿਨ ਸ਼ਾਂਤ ਨਾ ਹੋਈ ਹੈ। ਗੁਰੂ ਤੋਂ ਬਗੈਰ ਸ਼ਾਂਤ ਨਹੀਂ ਹੁੰਦਾ ਮਨ। ਜਦੋਂ ਗੁਰੂ ਦੀ ਨਜ਼ਰ ਹੁੰਦੀ ਹੈ ਫਿਰ ਮੋਹ ਮਾਇਆ ਵਿੱਚ ਵੀ ਸ਼ਾਂਤ ਹੋ ਜਾਂਦਾ। ਫਿਰ ਕੀ ਸਮਝ ਆਉਂਦੇ? ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਫਿਰ ਉਹਦੇ ਵਰਗਾ ਵੱਡਾ ਦਾਤਾ ਤੁਹਾਨੂੰ ਨਜ਼ਰ ਨਹੀਂ ਆਏਗਾ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਮੋਹ ਮਾਇਆ ਜਿਹੜੀ ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਜਦ ਤਿਸ ਭਾਣਾ ਤਾ ਜੰਮਿਆ ਪਰਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ। ਕਹਿੰਦੇ ਇਹ ਨਹੀਂ ਕਿ ਮਾਇਆ ਛੱਡ ਦੇਣੀ, ਕੰਮ ਛੱਡ ਦੇਣੇ, ਬੱਚੇ ਛੱਡ ਦੇਣੇ, ਨਹੀਂ, ਰੱਬ ਨਹੀਂ ਭੁੱਲਣਾ ਚਾਹੀਦਾ। ਜੇ ਵਾਹਿਗੁਰੂ ਵਿਸਰ ਗਿਆ ਫਿਰ ਮਾਇਆ ਆ। ਜੇ ਉਹਦੇ ਵਿੱਚ ਰਹਿੰਦੇ ਆ ਤੁਹਾਨੂੰ ਯਾਦ ਆਉਂਦਾ ਸਤਨਾਮ ਸ੍ਰੀ ਵਾਹਿਗੁਰੂ।